ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਦੋਸਤੋ, ਅੱਜ ਆਪਾਂ ਇੱਕ ਦਵਾਈ ਲੈ ਕੇ ਆਏ ਹਾਂ। ਆਹ ਦਵਾਈ ਦੋਸਤੋ ਕਿਸਕਿਨ ਦੀ ਹੈ ਤੇ ਤੀਹ ਐਮ ਐਲ ਦੀ ਇਹ ਦਵਾਈ ਹੈਗੀ। ਇਹ ਦਵਾਈ ਦੋਸਤੋ ਆਪਾਂ ਕੱਟੇ ਵੱਛੀਆਂ ਵਾਸਤੇ ਲੈ ਕੇ ਆਏ ਸੀਗੇ। ਕੱਟੇ ਵੱਛੀ ਦੇ ਕੋਈ ਵੀ ਕੋਈ ਜ਼ਖਮ ਹੁੰਦਾ ਜਾਂ ਕੋਈ ਫੋੜਾ ਫਿੰਸੀ ਹੁੰਦੀ, ਉਹਦੇ ਲਈ ਇਹ ਦਵਾਈ ਹੈਗੀ। ਆਪਾਂ ਨਵੀਂ ਕੱਟੀ ਵਾਸਤੇ ਦੋਸਤੋ ਲੈ ਕੇ ਆਏ ਸੀ ਇਹ ਦਵਾਈ। ਇਹਦੀ ਅੱਖ ਦੇ ਇੱਥੇ ਜਿਹੜਾ ਆਪਣਾ ਜ਼ਖਮ ਹੋ ਗਿਆ ਸੀਗਾ, ਉਹਦੇ ਕਰਕੇ ਇਹ ਡਾਕਟਰ ਨੇ ਕਿਹਾ ਸੀ ਇਹ ਵਾਲੀ ਦਵਾਈ ਲਾ ਦਿਓ। ਸੋ ਤੁਹਾਡੇ ਵੀ ਦੋਸਤੋ ਜੇ ਕਿਸੇ ਵੀ ਪਸ਼ੂ ਦੇ, ਕੱਟੇ ਵੱਛੀ ਦੇ ਜਾਂ ਵੱਛੇ ਦੇ ਕੋਈ ਵੀ ਜ਼ਖਮ ਹੁੰਦਾ, ਤਾਂ ਤੁਸੀਂ ਇਹ ਦਵਾਈ ਲਿਆ ਕੇ ਲਾ ਸਕਦੇ ਹੋ। ਕਿਸਕਿਨ ਦੀ ਦਵਾਈ ਆ ਦੋਸਤੋ, ਤੀਹ ਐਮ ਐਲ ਦੀ ਹੈਗੀ। ਕੁੱਤੇ ਦੀ ਫੋਟੋ ਛਾਪੀ ਹੈ ਦੋਸਤੋ ਉੱਤੇ। ਸੋ ਵੀਡੀਓ ਕਿਵੇਂ ਲੱਗੀ ਦੋਸਤੋ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।